ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਸਤਾਰਾਂ ਸਤੰਬਰ ਨੂੰ Air Canada ਦੇ ਪਾਇਲਟ ਕਾਨੂੰਨੀ ਹੜਤਾਲ ਦੀ ਸਥਿਤੀ ਵਿੱਚ ਹੋਣਗੇ। ਮੁਸਾਫਰ ਸਹੀ ਤਰ੍ਹਾਂ ਘਬਰਾਏ ਹੋਏ ਨੇ। ਅਸੀਂ ਕੈਨੇਡਾ ਵਿੱਚ ਹਵਾਈ ਯਾਤਰਾ ਮਜ਼ਦੂਰ ਸਬੰਧਾਂ ਵਿੱਚ ਮਹੱਤਵਪੂਰਨ ਗੜਬੜ ਪੈਦਾ ਕਰਨ ਵਾਲੇ ਇੱਕ ਸੰਪੂਰਨ ਤੂਫਾਨ ਦੇ ਮੱਧ ਵਿੱਚ ਅੱਗੇ ਵਧੇ ਹੋਏ ਅਸਮਾਨ ਨੂੰ ਨੈਵੀਗੇਟ ਕਰਨਾ ਆਸਾਨ ਨਹੀਂ ਹੋਵੇਗਾ। ਕੈਨੇਡਾ ਵਿੱਚ ਏਅਰਲਾਈਨਾਂ ਮਹਾਮਾਰੀ ਦੀਆਂ ਪਾਬੰਦੀਆਂ ਦੁਆਰਾ ਸਖਤ ਪ੍ਰਭਾਵਾਂ ਹੋਣ ਤੋਂ ਬਾਅਦ ਦੁਬਾਰਾ ਪੈਸਾ ਕਮਾ ਰਹੀਆਂ ਨੇ ਤੇ ਕੈਨੇਡਾ ਵਿੱਚ ਹਵਾਈ ਯਾਤਰਾ ਦੀ ਗਿਣਤੀ ਇਸ ਸਾਲ ਦੋ ਹਜ਼ਾਰ ਉੱਨੀ ਦੇ ਪੱਧਰ ਤੱਕ ਮੁੜ ਆਉਣ ਦੀ ਉਮੀਦ ਹੈ। Air Canada ਨੇ ਆਪਣੇ ਕਰਜ਼ੇ ਨੂੰ ਮਹੱਤਵਪੂਰਨ ਤੌਰ ਤੇ ਡੀ ਲੀਵਰੇਜ ਡੀਲੀਵਰੇਜ ਕੀਤਾ ਅਤੇ ਦੋ ਹਜ਼ਾਰ ਤੇਈ ਵਿੱਚ ਦੋ ਪੁਆਇੰਟ ਤਿੰਨ ਬਿਲੀਅਨ ਦੀ ਆਪਰੇਟਿੰਗ ਆਮਦਨ ਨਾਲ ਮੁਨਾਫੇ ਵਿੱਚ ਵਾਪਸ ਆ ਗਿਆ। ਅਬ ਮਜ਼ਦੂਰ ਆਪਣਾ ਹਿੱਸਾ ਚਾਹੁੰਦੇ ਨੇ ਅਤੇ Air Canada ਦੇ ਕਰਮਚਾਰੀਆਂ ਦੇ ਮੁੱਖ ਸਮੂਹ ਵਿਚਕਾਰ ਲੰਮਾ ਸਮੇਂ ਅਤੇ ਸਮੂਹਿਕ ਸਮਝੌਤਿਆਂ ਦੀ ਮਿਆਦ ਦੋ ਹਜ਼ਾਰ ਚੌਵੀ ਅਤੇ ਦੋ ਹਜ਼ਾਰ ਪੱਚੀ ਵਿੱਚ ਖਤਮ ਹੋ ਰਹੀ ਹੈ। ਏਅਰਲਾਈਨ ਪਾਇਲਟ ਐਸੋਸੀਏਸ਼ਨ ਵਰਤਮਾਨ ਦੇ ਵਿੱਚ ਦਸ ਸਾਲਾਂ ਬਾਅਦ ਇੱਕ ਨਵੇਂ ਸਮਝੌਤੇ ਤੇ ਗੱਲਬਾਤ ਕਰ ਰਹੀ ਹੈ ਅਤੇ ਅਮਰੀਕੀ ਹਮਰੁਤਬਾ ਨਾਲ ਮੇਲ ਕਰਨ ਲਈ ਮਹੱਤਵਪੂਰਨ ਲਾਭਾਂ ਦੀ ਮੰਗ ਵੀ ਕਰ ਰਹੀ ਹੈ। ਪਿਛਲੇ ਸਾਲ ਏ ਐਲ ਪੀ ਏ ਨੇ ਯੂਨਾਈਟਿਡ ਏਅਰਲਾਈਨਜ਼ ਦੇ ਪਾਇਲਟਾਂ ਦੇ ਨਾਲ ਚਾਰ ਸਾਲ ਦੇ ਸੌਦੇ ਤੇ ਗੱਲਬਾਤ ਕੀਤੀ, ਜਿਸ ਦੇ ਨਤੀਜੇ ਵਜੋਂ ਜਹਾਜ਼ਾਂ ਦੀ ਕਿਸਮ ਦੇ ਆਧਾਰ ਤੇ ਚਾਲੀ ਪ੍ਰਤੀਸ਼ਤ ਤੱਕ ਉਜਾਰਤ ਵਿੱਚ ਵਾਧਾ ਹੋਇਆ, ਜਿਸ ਦੀ ਯੂਨੀਅਨ ਦੀ ਕੀਮਤ ਯੂ ਐਸ ਦਸ ਬਿਲੀਅਨ ਡਾਲਰ ਹੈ। ਅਗਲੇ ਸਾਲ Canadian Union of Public Employees ਦੇ ਫਲਾਈਟ ਅਟੈਂਡੈਂਟ ਵੀ Air Canada ਨਾਲ ਦਸ ਸਾਲ ਦੇ ਸਮਝੌਤੇ ਦੀ ਮਿਆਦ ਪੁੱਗਣ ਤੇ ਮਹੱਤਵਪੂਰਨ ਉਜਾਰਤ ਲਾਭਾਂ ਦੀ ਮੰਗ ਕਰਨਗੇ। ਵਰਤਮਾਨ ਵਿੱਚ ਫਲਾਈਟ ਅਟੈਂਡੈਂਟਾਂ ਨੂੰ ਸਿਰਫ ਉਦੋਂ ਹੀ ਭੁਗਤਾਨ ਕੀਤਾ ਜਾਂਦਾ ਜਦੋਂ ਉਹ ਹਵਾ ਵਿੱਚ ਹੁੰਦੇ ਨੇ, ਪਰ ਸੀ ਯੂ ਪੀ ਈ ਇੱਕ ਅੰਤਰਰਾਸ਼ਟਰੀ ਮੁਹਿੰਮ ਦਾ ਹਿੱਸਾ ਹੈ ਜੋ ਜ਼ਮੀਨ ਤੇ ਕੰਮ ਕਰਨ ਵਿੱਚ ਬਿਤਾਏ ਸਮੇਂ ਦੀ ਮੁਆਵਜ਼ੇ ਦੀ ਮੰਗ ਕਰਦੀ ਹੈ। ਦੋਵਾਂ ਯੂਨੀਅਨਾਂ ਦਹਾਕਿਆਂ ਤੋਂ ਚੱਲ ਰਹੇ ਸਮਝੌਤਿਆਂ ਤੋਂ ਬਾਅਦ ਫੜੋ ਫੜੀ ਖੇਡ ਖੇਡ ਰਹੀਆਂ ਨੇ। ਇਹ ਸਭ ਦੇ ਵਿੱਚ ਜੋ ਤੱਥ ਜੁੜ ਕੇ ਸਾਹਮਣੇ ਆਏ ਨੇ, ਸਰਕਾਰ ਨੇ ਹਾਲ ਹੀ ਵਿੱਚ ਮਜ਼ਦੂਰਾਂ ਤੇ ਹੜਤਾਲ ਦੇ ਅਧਿਕਾਰਾਂ ਨੂੰ ਸੀਮਤ ਕਰਨ ਲਈ ਟਰਾਂਸਪੋਰਟ ਦੇ ਖੇਤਰ ਵਿੱਚ ਆਪਣੀ ਮਾਸਪੇਸ਼ੀਆਂ ਨੂੰ ਢਾਲਿਆ। ਬਾਈ ਅਗਸਤ ਨੂੰ ਫੈਡਰਲ ਮੰਤਰੀ ਸਟੀਵ ਮੈਕਨਨ ਨੇ ਕੈਨੇਡਾ ਲੇਬਰ ਕੋਡ ਦੀ ਧਾਰਾ ਇੱਕ ਸੌ ਸੱਤ ਦੀ ਵਰਤੋਂ ਕੀਤੀ, ਜਿਸ ਨਾਲ ਕੈਨੇਡਾ ਦੀਆਂ ਦੋ ਪ੍ਰਮੁੱਖ ਰੇਲਵੇ ਕੰਪਨੀਆਂ ਅਤੇ ਟੀਮਜ਼ ਯੂਨੀਅਨ ਵਿਚਕਾਰ ਜਿੱਥੇ ਵਿਵਾਦ ਤੇ ਪ੍ਰਭਾਵਸ਼ਾਲੀ ਢੰਗ ਨਾਲ ਖਤਮ ਕਰ ਦਿੱਤਾ ਗਿਆ, ਜੋ ਅਦਾਲਤ ਦੇ ਵਿੱਚ ਫੈਸਲੇ ਦੀ ਅਪੀਲ ਕਰ ਰਹੀ ਹੈ। ਸਰਕਾਰ ਨੇ ਵੈਸਟਜੈਟ ਅਤੇ ਏਅਰਕ੍ਰਾਫਟ ਮਕੈਨਿਕ ਫਰੰਟਲਸ ਐਸੋਸੀਏਸ਼ਨ ਵਿਚਕਾਰ ਪਹਿਲੀ ਕੰਕਰੀਟ ਵਾਰਤਾਲਾਪ ਨੂੰ ਸਾਲਸੀ ਲਈ ਭੇਜਣ ਲਈ ਇਸ ਗਰਮੀਆਂ ਵਿੱਚ ਧਾਰਾ ਇੱਕ ਸੌ ਸੱਤ ਦੀ ਵਰਤੋਂ ਕੀਤੀ ਹੈ। ਆਰਡਰ ਤੁਰੰਤ ਏ ਐਮ ਐਫ ਏ ਨੂੰ ਹੜਤਾਲ ਕਰਨ ਤੋਂ ਰੋਕਿਆ ਨਹੀਂ ਸੀ, ਜਿਸ ਦੇ ਨਤੀਜੇ ਵਜੋਂ ਉਡਾਨਾਂ ਨੂੰ ਰੱਦ ਕੀਤਾ ਗਿਆ, ਪਰ ਇਹ ਸੰਕੇਤ ਦਿੰਦਾ ਕਿ ਸਰਕਾਰ ਸੁਸਤ ਨਹੀਂ ਖੜ੍ਹੀ ਹੈ। ਵਿਅੰਗਾਤਮਕ ਤੌਰ ਤੇ ਮਜ਼ਦੂਰਾਂ ਦੇ ਹੜਤਾਲ ਦੇ ਅਧਿਕਾਰ ਨੂੰ ਸੀਮਤ ਕਰਨ ਨਾਲ ਅਕਸਰ ਇਸ ਦਾ ਪ੍ਰਭਾਵ ਪ੍ਰਾਪਤ ਨਹੀਂ ਹੁੰਦਾ। ਰੁਜ਼ਗਾਰਦਾਤਾਵਾਂ ਦੇ ਗੰਭੀਰਤਾ ਨਾਲ ਸੌਦੇ ਕਰਨ ਦੀ ਸੰਭਾਵਨਾ ਘੱਟ ਹੁੰਦੀ ਹੈ ਜੇਕਰ ਉਹ ਸੋਚਦੇ ਨੇ ਕਿ ਫੈਡਰਲ ਸਰਕਾਰ ਕਰਮਚਾਰੀਆਂ ਦੀ ਹੜਤਾਲ ਦੇ ਅਧਿਕਾਰ ਨੂੰ ਸੀਮਿਤ ਕਰ ਦੇਵੇਗੀ। ਨਤੀਜੇ ਵਜੋਂ ਕਿਰਤ ਅਤੇ ਪ੍ਰਬੰਧਨ ਵਿਚਕਾਰ ਤਣਾਅ ਘੱਟ ਨਹੀਂ, ਵੱਧ ਹੈ। ਮੁਨਾਫੇ ਵਾਲੀ ਕੰਪਨੀਆਂ ਦੇ ਕਾਮੇ ਜੋ ਸਾਲ ਤੋਂ ਘੱਟ ਮਹਿੰਗਾਈ ਉਜਾਰਤ ਵਿੱਚ ਵਾਧੇ ਤੋਂ ਬਾਅਦ ਫੜਨ ਦੀ ਮੰਗ ਕਰ ਰਹੇ ਨੇ ਅਤੇ ਇੱਕ ਸੰਘੀ ਸਰਕਾਰ ਲੋਕਾਂ ਅਤੇ ਉਤਪਾਦਕਾਂ ਨੂੰ ਚੱਲਦੇ ਰੱਖਣ ਲਈ ਮਜ਼ਦੂਰਾਂ ਦੇ ਅਧਿਕਾਰਾਂ ਨੂੰ ਸੀਮਿਤ ਕਰਨ ਲਈ ਤਿਆਰ ਹੈ, ਨੇ ਮਜ਼ਦੂਰ ਬੇਚੈਨੀ ਲਈ ਹਾਲਾਤ ਪੈਦਾ ਕੀਤੇ ਨੇ। ਸਥਾਈ ਕਿਰਤ ਸਬੰਧਾਂ ਨੂੰ ਕਾਇਮ ਰੱਖਣ ਇੱਕ ਚੁਣੌਤੀ ਹੋਵੇਗੀ ਜਿਸ ਲਈ ਕਾਰਵਾਈ ਦੀ ਲੋੜ ਹੈ ਜੋ ਪ੍ਰਤੀਕੂਲ ਵਿਖਾਈ ਦੇ ਰਹੀ ਹੈ। ਪਹਿਲਾਂ ਹੋਰ ਸੌਦੇਬਾਜ਼ੀ ਕਰਨ ਦੀ ਜ਼ਰੂਰਤ ਹੈ ਤੇ ਘੱਟ ਨਹੀਂ ਦਸ ਸਾਲ ਦੇ ਸਮਝੌਤਿਆਂ ਦੇ ਵਿਚਕਾਰ ਮਾਲਕਾਂ ਅਤੇ ਕਰਮਚਾਰੀਆਂ ਲਈ ਸਥਿਰਤਾ ਦਾ ਇੱਕ ਆਕਰਸ਼ਕ ਵਾਅਦਾ ਜੋ ਦੇਖੇ, ਪਰ ਇਹ ਮੂਰਖਤਾ ਹੈ। ਮੁਕਾਬਲੇ ਦੀਆਂ ਸਥਿਤੀਆਂ ਤੇਜ਼ੀ ਨਾਲ ਬਦਲ ਸਕਦੀਆਂ ਨੇ ਅਤੇ ਨਵੀਂ ਹਕੀਕਤ ਨੂੰ ਦਰਸਾਉਣ ਦੇ ਲਈ ਸਮਝੌਤਿਆਂ ਦੇ ਮੁੜ ਵਿਚਾਰ ਕਰਨ ਦੀ ਜ਼ਰੂਰਤ ਹੈ। Air Canada ਇਸ ਦੀਆਂ ਯੂਨੀਅਨਾਂ ਨੂੰ ਹੁਣ ਦੋਵੇਂ ਧਿਰ ਦੁਆਰਾ ਪਹਿਚਾਣੀਆਂ ਗਈਆਂ ਇੱਕ ਦਹਾਕੇ ਦੀਆਂ ਸੀਮਾਵਾਂ ਦੇ ਨਾਲ ਨਵੇਂ ਇਕਰਾਰਨਾਮੇ ਲਈ ਗੱਲਬਾਤ ਕਰਨ ਦਾ ਕੰਮ ਸੌਂਪਿਆ ਗਿਆ। ਇਸ ਵਿੱਚ ਇੱਕ ਹੋਰ ਚੁਣੌਤੀ ਹੈ ਕਿ ਗੱਲਬਾਤ ਕਰਨ ਦੇ ਹੁਨਰ ਸਾਲਾਂ ਵਿੱਚ ਨਾ ਵਰਤੇ ਜਾਣ ਤੋਂ ਬਾਅਦ ਜੰਗਾਲ ਬਣਦੇ ਜਾ ਰਹੇ ਨੇ। ਬਹੁਤੇ ਸਮੂਹਿਕ ਸਮਝੌਤੇ ਤਿੰਨ ਤੋਂ ਪੰਜ ਸਾਲ ਦੀ ਲੰਬਾਈ ਦੇ ਚੰਗੇ ਕਾਰਨ ਦੱਸੇ ਜਾ ਰਹੇ ਨੇ। ਦੂਜਾ ਚੋਣ ਚੱਕਰ ਅਤੇ ਜ਼ਮੀਨੀ ਹਵਾਈ ਯਾਤਰਾ ਦੀ ਲੋਕਪ੍ਰਿਯਤਾ ਦੇ ਬਾਵਜੂਦ ਫੈਡਰਲ ਸਰਕਾਰ ਨੂੰ ਹੜਤਾਲ ਕਰਨ ਲਈ ਕਰਮਚਾਰੀਆਂ ਦੀ ਸ਼ਕਤੀ ਨੂੰ ਸੀਮਤ ਕਰਨ ਤੋਂ ਪਿੱਛੇ ਹਟਣ ਦੀ ਲੋੜ ਹੈ। ਰੁਜ਼ਗਾਰਦਾਤਾਵਾਂ ਕਦੇ ਵੀ ਮੇਜ਼ ਤੇ ਸੌਦੇ ਤੇ ਪਹੁੰਚਣ ਲਈ ਗੰਭੀਰ ਨਹੀਂ ਹੋਣਗੇ ਜੇਕਰ ਉਹਨਾਂ ਨੂੰ ਛੋਟੀ ਹੜਤਾਲ ਦਾ ਕੋਈ ਡਰ ਨਹੀਂ ਹੈ। ਏਅਰਲਾਈਨਾਂ ਨੂੰ ਇਸ ਗੱਲ ਤੇ ਧਿਆਨ ਦੇਣ ਦੀ ਜ਼ਰੂਰਤ ਹੈ ਕਿ ਕਰਮਚਾਰੀਆਂ ਦੇ ਨਾਲ ਨਿਰਪੱਖਤਾ ਸਮਝੌਤੇ ਤੇ ਨਾ ਪਹੁੰਚਣ ਦੀ ਕੀਮਤ ਹੈ। ਇੱਕ ਕੁਸ਼ਲ ਹਵਾਈ ਯਾਤਰਾ ਸੈਕਟਰ ਨੂੰ ਹੁਨਰਮੰਦ ਅਤੇ ਸਮੱਗਰੀ ਵਾਲੇ ਲੋਕਾਂ ਦੀ ਲੋੜ ਹੁੰਦੀ ਹੈ, ਜਦੋਂ ਕਿ ਕੰਮ ਰੁਕਣਾ ਵਿਨਾਸ਼ਕਾਰੀ ਹੈ। ਇਸੇ ਤਰ੍ਹਾਂ ਯੂਨੀਅਨ ਅਤੇ ਗੈਰ ਯੂਨੀਅਨ ਅਹੁਦਿਆਂ ਤੇ ਵਰਕਰਾਂ ਨੂੰ ਆਕਰਸ਼ਿਤ ਕਰਨ, ਸਿਖਲਾਈ ਦੇਣ ਦੇ ਬਰਾਬਰ ਰੱਖਣ ਲਈ ਸੈਕਟਰ ਦੀ ਅਸਮਰੱਥਾ। ਮਹਾਂਮਾਰੀ ਦੀਆਂ ਪਾਬੰਦੀਆਂ ਨੂੰ ਸੌਖਾ ਕਰਨ ਤੋਂ ਬਾਅਦ ਹਵਾਈ ਯਾਤਰਾ ਯਾਤਰਾ ਵਿੱਚ ਵਾਧੇ ਲਈ ਤਿਆਰੀ ਸੀ, ਕਿਉਂਕਿ ਇਹਨਾਂ ਮਜ਼ਦੂਰਾਂ ਦੀ ਘਾਟ ਜਿੱਥੇ ਇਹਨਾਂ ਨੂੰ ਸਾਹਮਣਾ ਕਰਨਾ ਪਿਆ ਸੀ। ਲਿਵਜ਼ ਵੇਜ਼ ਹਵਾਈ ਅੱਡਿਆਂ ਲਈ ਕਾਲਾਂ ਹਨ ਅਤੇ ਸਾਰੇ ਹਵਾਈ ਯਾਤਰਾ ਕਰਮਚਾਰੀਆਂ ਲਈ ਉੱਚ ਘੱਟੋ-ਘੱਟ ਮਾਪਦੰਡਾਂ ਦੀ ਸਥਾਪਨਾ। ਇਸ ਦੌਰਾਨ ਚੰਗੇ ਯੂਨੀਅਨ ਨੌਕਰੀਆਂ ਅਤੇ ਮੁਫਤ ਸਮੂਹਿਕ ਸੌਦੇਬਾਜ਼ੀ ਸੈਕਟਰ ਦੀ ਲੰਮੇ ਸਮੇਂ ਦੀ ਸਥਿਰਤਾ ਅਤੇ ਹਰੇਕ ਲਈ ਸੁਰੱਖਿਅਤ ਉਤਾਰਨ ਲਈ ਮਹੱਤਵਪੂਰਨ ਨਜ਼ਰ ਆ ਰਹੇ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।